ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਵਿਸ਼ੇਸ਼ ਵੀਡੀਓ ਜਿਹੜੀ ਆਪਾਂ ਕਵਰੇਜ ਕਰਦੇ ਪਏ ਹਾਂ, ਇੱਕ niliravi ਨਸਲ ਨੂੰ ਪਿਆਰ ਕਰਨ ਵਾਲੇ ਵੀਰ ਕਾਫੀ ਜ਼ਿਆਦਾ ਬੇਸ਼ੁਮਾਰ ਗਿਣਤੀ ਦੇ ਵਿੱਚ ਆ ਤੇ ਬਹੁਤ ਜ਼ਿਆਦਾ ਸਪੋਰਟ ਤੇ ਕਾਫੀ ਜ਼ਿਆਦਾ ਪ੍ਰਮੋਟ ਵੀ ਕਰਦੇ ਆ ਵੀਰ। ਤੇ ਅੱਜ ਦੋਸਤੋ ਪਹਿਲਾਂ ਤਾਂ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਜਿਸ ਘਰ ਆਪਾਂ ਖੜੇ ਆ, ਡਾਕਟਰ ਸੁਖਵਿੰਦਰ ਸਿੰਘ ਹਰੀਕੇ ਪੱਤਣ, ਉਹਨਾਂ ਦੇ ਘਰ ਖੜੇ ਆ ਦੋਸਤੋ। ਤੇ ਅੱਜ ਦੋਸਤੋ ਇੱਕ ਜਿਹੜੀ ਵਿਸ਼ੇਸ਼ ਇਹ ਕਵਰੇਜ ਆ ਤੇ niliravi breed ਨੂੰ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਵੀਰਾਂ ਦੇ ਲਈ ਇੱਕ ਸਪੈਸ਼ਲ ਵੀਡੀਓ ਆ। ਇੱਕ ਦੋਸਤੋ ਝੋਟੀ ਤੁਹਾਨੂੰ ਦਿਖਾਉਣੀ ਆ। ਉਹ ਝੋਟੀ ਜਿਨ੍ਹਾਂ ਨੇ ਸੇਲ ਕੀਤੀ ਆ ਉਹ ਵੀ ਵੀਰ ਆਪਣੇ ਕੋਲ ਨੇ, ਤੇ ਜਿਨ੍ਹਾਂ ਨੇ ਅੱਗੇ ਪਰਚੇਜ ਕੀਤੀ ਆ ਉਹ ਵੀ ਵੀਰ ਆਪਣੇ ਬਿਲਕੁਲ ਸਾਰੇ ਜਿੰਨੇ ਮੈਂਬਰ ਸਾਹਿਬਾਨ ਨੇ, ਜਿੰਨੇ ਵੀ ਬਰੀਡਰ ਨੇ ਤੇ ਜਿੰਨੇ ਵੀ ਵੀਰ ਡਾਕਟਰ ਸਾਹਿਬਾਨ ਨੇ, ਸਾਰੇ ਆਪਣੇ ਕੋਲ ਨੇ। ਠੀਕ ਆ ਜੀ, ਕੱਲੇ ਕੱਲੇ ਵੀਰ ਦੇ ਨਾਲ ਆਪਾਂ ਇੰਟਰੋਡਿਊਸ ਕਰਾਵਾਂਗੇ ਤੁਹਾਨੂੰ। ਇਹ ਦੋਸਤੋ ਸੇਲ ਹੋ ਕੇ ਕਿੱਥੇ ਜਾ ਰਹੀ ਹੈ ਤੇ ਕੀ ਰੇਟ, ਕਿੰਨੀ ਕੀਮਤ ਦੀ ਇਹ ਝੋਟੀ ਵਿਕੀ ਆ, ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਠੀਕ ਆ ਜੀ। ਸੋ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਘਰ ਖੜੇ ਆ ਦੋਸਤੋ, ਹਰੀਕੇ ਪੱਤਨ Diamond ਬੁੱਲ ਦੇ ਜਿਹੜੇ ਓਨਰ ਨੇ, ਮਾਲਕ ਨੇ। ਠੀਕ ਆ ਜੀ। ਸੋ ਉਹਨਾਂ ਨਾਲ ਵੀ ਦੋ ਚਾਰ ਆਪਾਂ ਸ਼ਬਦ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ ਦੋਸਤੋ, ਤੇ ਕੱਲੇ ਕੱਲੇ ਵੀਰ ਦੇ ਨਾਲ ਆਪਾਂ ਇੰਟਰੋਡਿਊਸ ਕਰਾਉਣੇ ਆ ਤੁਹਾਨੂੰ। ਸੋ ਪਹਿਲੇ ਨੰਬਰ ਤੇ ਦੋਸਤੋ ਮੇਰੇ ਸਾਹਮਣੇ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਲੜਕੇ ਖੜੇ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਵੀਰ ਜੀ ਡਾਕਟਰ ਸਾਹਿਬ ਜੀ ਕਿਰਤੋਵਾਲ ਤੋਂ। ਡਾਕਟਰ ਸਾਹਿਬ ਜੀ ਨਾਮ ਆਪਣਾ ਦੱਸ ਦਿਓ।
ਇਹ ਹਰਜੋਤ ਸਿੰਘ।
ਹਰਜੋਤ ਸਿੰਘ ਜੀ। ਇਸ ਤੋਂ ਬਾਅਦ ਵੀਰ ਜੀ ਆਪਣਾ ਨਾਮ ਕੀ ਹੈ ਜੀ?
ਹਰਪ੍ਰੀਤ ਸਿੰਘ ਜੀ ਸਭਰਾਵਾਂ।
ਹਰਪ੍ਰੀਤ ਸਿੰਘ ਸਭਰਾਵਾਂ ਤੋਂ। ਅੱਗੇ ਦੋਸਤੋ ਵੀਰ ਆਪਣੇ ਆ ਗਿਆ ਨਿਊਜ਼ ਰਾਜ ਫਾਰਮ ਢਿੱਲੋਂ ਸਾਹਿਬ ਆ ਗਏ, ਅਮਨਦੀਪ ਸਿੰਘ ਢਿੱਲੋਂ ਵੀਰ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming ਦੇਖਦੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਤੇ ਦੋਸਤੋ ਇਸ ਤੋਂ ਬਾਅਦ ਬਿਲਕੁਲ ਤਕਦੀਰ ਬਰੀਡਿੰਗ ਫਾਰਮ ਵਾਲੇ ਵੀਰ ਨੇ, ਸੋ ਕਾਫੀ ਫੇਮਸ ਨੇ ਦੋਸਤੋ, ਬਹੁਤ ਹੋਰ ਚੈਨਲਾਂ ਦੇ ਉੱਪਰ, ਚਾਹੇ ਆਪਣੇ ਵਿਸ਼ੇਸ਼ ਤੌਰ ਤੇ ਜਿਹੜੇ ਇਹਨਾਂ ਦੇ ਚੈਨਲ ਨੇ ਉਹਨਾਂ ਤੋਂ ਵੀ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਸਰਪੰਚ ਗੁਰਦੇਵ ਸਿੰਘ ਜੀ ਸਤਿ ਸ੍ਰੀ ਅਕਾਲ।
ਬਸ ਵੀਰ ਜੀ ਅੱਜ ਤਾਂ ਇਹ ਕਵਾਂਗੇ ਇਹਨਾਂ ਵੀਰ ਹੋਣਾਂ ਨੇ ਆਪਾਂ ਨੂੰ ਬੜਾ ਸੋਹਣਾ ਨਗੀਨਾ ਭੇਟ ਕੀਤਾ।
ਹਾਂਜੀ, ਹਾਂਜੀ ਅੱਛਾ ਜੀ।
ਇਹ Diamond ਬੁੱਲ ਦੀ ਝੋਟੀ ਆ।
ਓਕੇ ਜੀ।
ਤੇ ਵੀਰ ਹੋਣਾਂ ਕੋਲ ਅਸੀਂ ਨਾ ਬੁੱਕ ਮੇਲੇ ਤੇ ਦੇਖੀ ਸੀ ਉਦੋਂ ਜਿਹੜਾ ਸ਼ੋਅ ਹੋਇਆ ਸੀ ਇੱਥੇ।
ਆ ਲਾਈਵ ਮਿਲਕਿੰਗ ਹੋਈ ਸੀ ਆਪਣੀ।
ਹਾਂਜੀ, ਉਦੋਂ ਉੱਥੇ ਵੇਖੀ ਸੀ ਤੇ ਉਦੋਂ ਸਾਨੂੰ ਸੋਹਣੀ ਲੱਗੀ ਤੇ ਵੀਰ ਹੋਣਾਂ ਨੇ ਸੇਲ ਕਰਨੀ ਸੀ ਤੇ ਸਾਨੂੰ ਪਤਾ ਲੱਗਾ ਵੀ ਵੀਰ ਨੂੰ ਸੇਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹੂੰ ਹੂੰ
ਤੇ ਸਭ ਤੋਂ ਸਾਨੂੰ ਇਹ ਸੀ ਵੀ Diamond ਬੁੱਲ ਦੀ ਆ।
Diamond ਬੁੱਲ ਦੀ ਹੈ ਜੀ, ਬਿਲਕੁਲ
ਹਾਂ, ਤੇ ਸਾਡੇ ਮਿੱਤਰ ਸੀ ਗੁਜਰਾਤ ਤੋਂ, ਉਹ ਮੇਰੇ ਜੀ ਬੜਾ ਪਿੱਛੇ ਪਏ ਹੋਏ ਸੀ, ਸਾਨੂੰ ਲੈ ਕੇ ਦਿਓ।
ਜੀ।
ਤੇ ਸਾਡਾ ਵੀਰ ਹੋਣਾਂ ਨਾਲ ਚਲੋ ਸਬੱਬ ਬਣ ਗਿਆ ਤੇ ਇਹ ਝੋਟੀ ਅਸੀਂ ਇਹਨਾਂ ਤੋਂ ਬੜੇ ਪਿਆਰ ਨਾਲ ਲਈ ਹੈ ਜੀ।
ਜੀ।
ਕੋਈ ਮੰਨ ਲਓ ਵੀ ਇਹ ਨਹੀਂ ਵੀ ਕੋਈ ਬਾਹਲੇ ਪੈਸਿਆਂ ਨਾਲ ਲਈ ਅਸੀਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਬਿਲਕੁਲ ਇਹ ਮੇਰੇ ਨਾਲ ਸਨ ਦੋਸਤੋ ਸਰਪੰਚ ਗੁਰਦੇਵ ਸਿੰਘ ਜੀ। ਠੀਕ ਆ ਜੀ, ਤਕਦੀਰ ਬਰੀਡਿੰਗ ਫਾਰਮ ਤੋਂ।
ਸੋ ਇੱਧਰਲੇ ਪਾਸੇ ਆਪਣੇ ਵੀਰ ਗੁਰਲਾਲ ਹੋਣੀ ਵੀ ਹੈਗੇ। ਗੁਰਲਾਲ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਠੀਕ ਹੈ ਜੀ। ਗੁਰਲਾਲ ਵੀਰੇ, ਬਿਲਕੁਲ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਬੂਹ ਮੇਲੇ ਦੇ ਵਿੱਚ ਵੀ ਆਪਾਂ ਪਾਰਟੀਸਪੇਟ ਕੀਤਾ ਸੀਗਾ ਤੇ ਬਹੁਤ ਵਧੀਆ ਚੰਗੀ ਪੋਜੀਸ਼ਨ ਤੇ ਆਪਣੀ ਜਿਹੜੀ ਮੱਝ ਰਹੀ ਆ।
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਠੀਕ ਹੈ ਜੀ, ਉਹਦੇ ਲਈ ਵੀ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ, ਮੁਬਾਰਕਾਂ ਹੋਣ ਤੁਹਾਨੂੰ।
ਧੰਨਵਾਦ, ਧੰਨਵਾਦ ਵੀਰ ਜੀ।
ਠੀਕ ਹੈ ਜੀ। ਅੱਛਾ ਵੀਰ ਗੁਰਲਾਲ, ਇਹ ਜਿਹੜੀ ਝੋਟੀ ਬਾਰੇ ਕੀ ਕਹਿਣਾ ਆਪਣਾ, ਮਤਲਬ ਕਿ ਇਹ Diamond ਬੁੱਲ ਦੀ ਜਿਹੜੀ ਧੀ ਆ, ਜਿਹੜੀ ਵੀਰ ਭੁਪਿੰਦਰ ਸਿੰਘ ਹੋਣੀ ਬੂਹ ਤੋਂ ਨੇ, ਉਹਨਾਂ ਪਾਸੋਂ ਜਿਹੜੀ ਆ ਵੀਰ ਸਰਪੰਚ ਗੁਰਦੇਵ ਸਿੰਘ ਹੋਣਾ ਫਤਿਹਗੜ੍ਹ ਸਭਰਾਵਾਂ ਨੇ ਖਰੀਦੀ ਆ।
ਹਾਂਜੀ ਹਾਂਜੀ।
ਤੇ ਇਹ ਝੋਟੀ ਬਾਰੇ ਕੀ ਕਹੋਗੇ ਤੁਸੀਂ? ਇਹ ਝੋਟੀ ਕਿਹੋ ਜੀ ਮਿਲਕਿੰਗ ਲਾਈਨ ਦੇ ਵਿੱਚ ਸਾਬਤ ਹੋਊਗੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਜੀ, ਬਰੀਡਿੰਗ ਵਾਸਤੇ ਬਹੁਤ ਹੀ ਵਧੀਆ ਆ।
ਹਾਂਜੀ
ਅਤੇ ਅਸੀਂ ਜਿਹੜੇ ਆਪਣੇ ਸਾਡੇ ਮਿੱਤਰ ਆ ਜਿਨ੍ਹਾਂ ਨੂੰ ਉਹਨੂੰ ਭੇਜ ਰਹੇ ਹਾਂ ਅਤੇ ਬੜੀ ਉਹਨਾਂ ਵਾਸਤੇ ਅਸੀਂ ਉਹਨਾਂ ਨੇ ਬਰੀਡਿੰਗ 'ਤੇ ਹੀ ਕੰਮ ਕਰਨਾ।
ਜੀ
ਇਸ ਝੋਟੀ ਤੋਂ ਉਹਨਾਂ ਨੇ ਅੱਗੇ ਹੋਰ ਵੀ ਬਰੀਡਿੰਗ ਕਰਨੀ ਆ। ਅਤੇ ਅਸੀਂ ਆਪਣੇ ਤੌਰ 'ਤੇ ਪੂਰੀ ਸੂਈ ਦੇ ਨੱਕੇ ਦੇ ਵਿੱਚੋਂ ਲੰਘਾ ਕੇ, ਜਿਸ ਤਰ੍ਹਾਂ ਕਹਿੰਦੇ ਆ ਨਾ, ਅਤੇ ਉਹ ਚੀਜ਼ ਪਾਸ ਕੀਤੀ ਆ।
ਜੀ
ਅਤੇ ਸਾਡੇ ਲਈ ਸਾਡੇ ਨਿਗਾਹ ਦੇ ਵਿੱਚ ਤਾਂ ਬਹੁਤ ਹੀ ਵਧੀਆ ਬਰੀਡ ਦੇ ਵਿੱਚ ਹੈਗੀ ਆ ਇਹ।
ਜੀ
ਅਤੇ ਇਸ ਟਾਈਮ ਮੰਨ ਲਓ 8-10 ਦਿਨ ਦੀ ਸੂਈ ਚੰਗੇ ਵਧੀਆ ਦੁੱਧ 'ਤੇ ਚੱਲਦੀ ਪਈ ਆ।
ਠੀਕ ਹੈ ਜੀ
ਅਤੇ ਬਾਕੀ ਉਮਰ ਦੇ ਵਿੱਚ ਵੀ ਬਿਲਕੁਲ ਛੋਟੀ ਸੂਈ ਸੀਗੀ, ਜਿਸ ਦੇ ਅਕੋਰਡਿੰਗ ਇਹਨੇ ਦੁੱਧ ਵੀ ਸੋਹਣਾ ਦੇ ਦਿੱਤਾ।
ਜੀ
ਅਤੇ ਬਾਕੀ ਸਾਨੂੰ ਆਸ ਬਹੁਤ ਆ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, Diamond ਦੀ ਝੋਟੀ ਹਜੇ ਤੀਕਰ ਤਕਰੀਬਨ 100 ਦੇ ਵਿੱਚੋਂ 80-90% ਝੋਟੀਆਂ ਵਧੀਆ ਨਿਕਲੀਆਂ ਆ। ਅਤੇ ਸਾਨੂੰ ਬਹੁਤ ਆਸ ਆ ਵੀ ਇਹ ਸਾਡੇ ਵੀ ਜੋ ਵੀ ਆ ਪੈਮਾਨੇ ਦੇ ਵਿੱਚ ਖਰੀ ਉਤਰੂਗੀ।
ਬਿਲਕੁਲ। ਅੱਛਾ ਗੁਰਲਾਲ ਵੀਰੇ, ਇਹ ਸੂਏ ਪਹਿਲੇ ਕਿ ਦੂਜੇ ਚੱਲਦੀ ਪਈ ਹੁਣ?
ਇਹ ਦੂਸਰੇ ਸੂਏ ਆ ਜੀ ਇਸ ਟਾਈਮ।
ਦੂਸਰੇ ਸੂਏ ਆ। ਤੇ ਬਾਕੀ ਚਲੋ ਆਪਾਂ ਓਨਰ ਤੋਂ ਵੀ ਪੁੱਛ ਲਾਂਗੇ ਤੇ ਖਰੀਦੀ ਗਈ ਆ ਵੀਰ ਹੋਣਾ ਦੁਆਰਾ, ਸਰਪੰਚ ਸਾਹਿਬ ਹੋਣਾ ਦੁਆਰਾ, ਤੇ ਉਹ ਆਪਾਂ ਪੂਰਾ ਕਲੀਅਰ ਕਰ ਲੈਂਦੇ ਵੀ ਕਿੰਨਾ ਮਿਲਕ ਚੱਲਦੀ ਪਈ।
ਹਾਂਜੀ ਹਾਂਜੀ।
ਉਹ ਭੈਣ ਭਰਾਵਾਂ ਦੇ ਆਪਾਂ ਸੱਜਣਾਂ ਦੇ ਸਾਹਮਣੇ ਪੇਸ਼ ਕਰਨਾ ਵੀ Diamond ਦੀ ਝੋਟੀ ਆ, ਕਿੰਨੇ ਮਿਲਕ ਤੇ ਹੁਣ ਚੱਲਦੀ ਆ, ਕਿੰਨੇ ਕੁ ਦਿਨਾਂ ਦੀ ਸੂਈ ਆ, ਪੂਰੀ ਗੱਲਬਾਤ ਕਰ ਲੈਂਦੇ ਆ।
ਹਾਂਜੀ ਹਾਂਜੀ, ਸਭ ਕੁਝ। ਠੀਕ ਹੈ ਵੀਰ ਜੀ,
ਤੇ ਠੀਕ ਆ ਵੀਰ ਗੁਰਲਾਲ,
ਮਾੜਾ ਪੜੇ ਦੇ ਹੱਥ ਜਿਹਾ ਫੇਰੀ ਆਇਓ।
ਓਕੇ, ਧੰਨਵਾਦ।
ਤੇ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਆਪਾਂ ਪਿੰਡ ਰੋਡੇ ਤੋਂ ਆ ਜੀ?
ਮੇਰਾ ਪਿੰਡ ਰੋਡੇ ਚੱਲੇ ਵਾਲਾ ਜੀ, ਫਤਿਹਗੜ੍ਹ ਸਭਰਾ ਤੇ ਨਾਲ ਹੀ ਆ, ਤੇ ਨਾਲ ਹੀ ਆ।
ਰੋਡੇ, ਠੀਕ, ਫਤਿਹਗੜ੍ਹ ਸਭਰਾ, ਠੀਕ ਹੈ। ਨਾਮ ਕੀ ਹੈ ਆਪਣਾ ਜੀ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਆ ਜੀ।
ਆਹੋ, ਇਹ ਵੀ ਗੱਲ ਸਹੀ ਤੇਰੀ।
ਠੀਕ ਹੈ ਜੀ। ਤੇ ਆਪਾਂ ਵੀ ਬਿਲਕੁਲ ਪਸ਼ੂ ਪਾਲਣ, ਨਸਲ ਬਰੀਡ ਦੇ ਉੱਪਰ ਹੀ ਕੰਮ
ਮੜ ਜਾ, ਇਹਨੂੰ ਜਾਂਦੀ ਦੀ ਵੀਡੀਓ ਬਣਾ ਲਈ।
ਹਾਂਜੀ ਹਾਂਜੀ ਹਾਂਜੀ, ਆਪਾਂ ਹੀ niliravi ਤੇ ਰੱਖੀਆਂ ਮੱਝਾਂ, Diamond ਦੀ ਵੇਖੀਆਂ, ਦੂਜੀਆਂ ਵੀ ਹੈਗੀਆਂ।
ਕਰਦੇ ਪਏ ਆ, niliravi ਦੇ ਉੱਪਰ ਖਾਸ ਤੌਰ ਤੇ। ਠੀਕ ਹੈ ਜੀ। ਆਪਣੇ ਕੋਲ Diamond ਦੀ ਝੋਟੀ ਵੀ ਹੈਗੀ ਹੈ।
ਹਾਂਜੀ, ਹੈਗੀ ਆ।
ਠੀਕ ਹੈ ਜੀ।
ਹਾਂਜੀ,
ਸੂਪੀ ਆ, ਪਹਿਲਾ ਸੂਬਾ, ਦੂਜਾ ਸੂਬਾ?
ਉਹ ਆਪਾਂ ਲਈ ਤੇ ਆਪਾਂ ਮੁੱਲ ਸੀ, ਪਰ 17 ਕੁ 18 ਲੀਟਰ ਤੇ ਚੱਲਦੀ ਹੈ ਹਾਂ ਇਸ ਟਾਈਮ।
ਹਾਂਜੀ, ਠੀਕ ਹੈ ਜੀ। ਸੋ ਬਹੁਤ ਵਧੀਆ ਜੀ, ਬਹੁਤ ਵਧੀਆ ਰਿਜ਼ਲਟ ਆ Diamond ਬੁੱਲ ਦਾ।
ਹਾਂਜੀ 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 ਹਾਂਜੀ।
ਸੋ ਦੋਸਤੋ, ਇੱਧਰ ਮੇਰੇ ਨਾਲ ਇੱਕ ਪਾਸੇ ਡਾਕਟਰ ਸੁਖਵਿੰਦਰ ਸਿੰਘ ਜੀ ਆ, ਜੋ ਇਸ ਹਲਕੇ ਦੇ ਵਿੱਚ ਚਾਹੇ ਇਸ ਏਰੀਆ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜੀ ਸੇਵਾ ਨਿਭਾ ਰਹੇ ਆ। ਵੀ ਆਪਾਂ ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਦੁਆਰਾ ਜਿਹੜਾ ਆਰਗੇਨਾਈਜ਼ ਕੀਤਾ ਗਿਆ ਮੇਲਾ ਪਿਛਲੇ ਦਿਨੀ, ਉਹਦੇ ਵਿੱਚ ਕਾਫੀ ਮੱਝਾਂ ਨੇ ਪਾਰਟੀਸਪੇਟ ਕੀਤਾ ਸੀਗਾ ਤੇ ਜਿਨ੍ਹਾਂ ਦੇ ਵਿੱਚੋਂ ਕਾਫੀ ਅਵਲ ਪਹਿਲੇ ਦਰਜੇ ਦੇ ਵਿੱਚ ਵੀ ਜਿਹੜੀਆਂ ਮੱਝਾਂ ਆਪਣੇ ਏਰੀਆ ਦੀਆਂ ਰਹੀਆਂ ਨੇ ਇੱਧਰ, ਤੇ niliravi ਦੀ ਸ਼ਾਨ ਆਪਣਾ ਏਰੀਆ। ਤੇ ਕੀ ਚਾਰ ਲਫ਼ਜ਼ ਕਹੀਏ ਆਪਣੇ Diamond ਬੁੱਲ ਬਾਰੇ ਵੀ ਦੱਸੋ ਤੇ ਬਾਕੀ ਇਹ ਝੋਟੀ ਬਾਰੇ ਵੀ ਦੱਸੋ ਵੀ Diamond ਬੁੱਲ ਦੀ ਆ ਤੇ 100% ਸ਼ੋਰ ਆ। ਕਈ ਵੀਰਾਂ ਦੇ ਕਈ ਤਰ੍ਹਾਂ ਦੇ ਸ਼ੰਕੇ ਹੁੰਦੇ ਆ, ਉਹਨਾਂ ਬਾਰੇ ਜ਼ਰੂਰ ਤੁਸੀਂ ਵਿਸ਼ੇਸ਼ ਤੌਰ ਤੇ ਖੁੱਲ੍ਹ ਕੇ ਗੱਲ ਕਰੋ ਜੀ। ਇਹ
ਪਹਿਲੀ ਬੇਨਤੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਜਿਹੜੀ ਇਹ ਝੋਟੀ ਆ, ਜਿਹੜੀ ਇਹ ਝੋਟੀ ਆ, ਜੇ ਕਿਸੇ ਮੇਰੇ ਵੀਰ ਨੂੰ ਸ਼ੱਕ ਹੋਵੇ ਕਿ Diamond ਦੀ ਨਹੀਂ ਹੈ, ਮੇਰੇ ਵੱਲੋਂ 10 ਲੱਖ ਦਾ ਇਨਾਮ ਹੈ।
ਹਾਂਜੀ ਹਾਂਜੀ ਹਾਂਜੀ
ਇਹਦਾ DNA ਕਰਾ ਲੇ, ਜੇ ਗਲਤ ਨਿਕਲ ਜਾਵੇ 10 ਲੱਖ ਰੁਪਇਆ ਦਊਂਗਾ, ਤੇ ਜੇ ਸਹੀ ਨਿਕਲੇ ਤੇ ਉਦੋਂ ਫਿਰ ਵੀ ਮੈਂ ਸ਼ਾਬਾਸ਼ ਦਊਂਗਾ, ਤੇਰਾ ਧੰਨਵਾਦ, ਤੂੰ ਇਹ ਉਪਰਾਲਾ ਕੀਤਾ।
ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਮੇਨ ਜਿਹੜੀ ਮੁੱਢਲੀ ਗੱਲ ਹੁੰਦੀ ਹੈ ਵੀ ਕਈ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦੇ ਆ, ਉਹ ਡਾਊਟ ਕਲੀਅਰ ਕਰਨੇ ਬਹੁਤ ਜ਼ਰੂਰੀ ਆ। ਇਹ ਜਿਹੜੀ ਦੋਸਤੋ Diamond ਦੀ ਝੋਟੀ ਆ, ਡਾਕਟਰ ਸਾਹਿਬ ਇਹ ਕਦੋਂ ਦੀ ਧਿਆਨ ਦੇ ਵਿੱਚ ਆਈ ਸੀ ਝੋਟੀ, ਕਿੱਥੇ ਦੇਖੀ ਗਈ ਆ ਆਪਣੇ?
ਸਾਡੇ ਇਲਾਕੇ 'ਚ ਬੂਹ ਮੇਲਾ ਹੋਇਆ ਜੀ, ਉਸ ਦਿਨ ਹੀ ਧਿਆਨ 'ਚ ਆਈ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ
ਮੇਰੇ ਵੀਰ ਲੈ ਕੇ ਆਏ, ਮੰਤਰੀ ਸਾਹਿਬ ਸਾਰੇ ਉੱਥੇ ਆਏ, ਉਹਨਾਂ ਨੇ ਵੇਖੇ, ਬੜੇ ਖੁਸ਼ ਹੋਏ।
ਜੀ।
ਕੁਝ ਦਿਨ ਤੋਂ ਉਹਨਾਂ ਨੇ ਮਨ ਬਣਾਇਆ ਕਿ ਅਸੀਂ ਸੇਲ ਕਰ ਦੇਣੀ ਆ।
ਜੀ
ਫਿਰ ਮੈਂ ਖੁਦ ਜਾ ਕੇ 14 ਲੀਟਰ ਦੁੱਧ ਚੋ ਕੇ ਕੰਡੇ ਦੇ ਨਾਲ ਹੋ ਕੇ ਕੀਤਾ ਜੀ।
ਜੀ, ਠੀਕ ਹੈ ਜੀ,
ਇਸ ਟਾਈਮ ਗੁਰਦੇਵ ਸਿੰਘ ਸਰਪੰਚ ਨੇ ਲੈ ਲਈ ਆ, ਉਹਨਾਂ ਨੇ ਆਪਣੇ ਚੰਗੇ ਦੋਸਤ ਨੂੰ ਕਿਸੇ ਨੂੰ ਭੇਜਣੀ ਆ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਹੁਤ ਨਜ਼ਦੀਕੀ ਜਿਹੜੇ ਥਾਂ 'ਤੇ ਪ੍ਰੇਮ ਪਿਆਰ ਹੋਵੇ, ਉੱਥੋਂ ਕਈ ਵੀਰਾਂ ਦੀਆਂ ਬਿਲਕੁਲ ਇੱਕ ਇੱਛਾਵਾਂ ਹੁੰਦੀਆਂ, ਕਾਸ ਹੁੰਦੀ ਹੈ ਵੀ ਯਾਰ ਤੁਹਾਡੇ ਏਰੀਏ ਦੀ ਇਹੋ ਜਿਹੀ ਚੀਜ਼ ਇੱਕ ਜੰਪਲ ਆ niliravi ਬਰੀਡ, ਤੇ ਤੁਸੀਂ ਖੁਦ ਵੀ ਜਿਹੜੇ ਇਹ ਕੰਮ ਕਰਦੇ ਹੋ, niliravi ਬਰੀਡ ਦੇ ਉੱਪਰ ਕੰਮ ਕਰਦੇ ਹੋ। ਮੇਰੀ ਮੁਰਾਦ ਜਿਹੜੀ ਦੋਸਤੋ ਸਰਪੰਚ ਗੁਰਦੇਵ ਸਿੰਘ ਹੋਣਾ ਤੋਂ ਆ, ਕਿਉਂਕਿ ਉਹਨਾਂ ਦੇ ਬਹੁਤ ਪ੍ਰੇਮ ਪਿਆਰ ਕਰਨ ਵਾਲੇ ਬੰਦੇ ਗੁਜਰਾਤ ਦੇ ਵਿੱਚ ਤੇ ਬਹੁਤ ਸੱਜਣ ਨੇੜੇ ਦੇ, ਉਹਨਾਂ ਨੇ ਖਰੀਦੀ ਆ ਦੋਸਤੋ। ਤੇ ਇਹ ਜਿਹੜੀ ਮੱਝ ਦੋਸਤੋ ਉੱਥੇ ਜਾ ਰਹੀ ਆ ਗੁਜਰਾਤ ਦੇ ਵਿੱਚ। ਸੋ niliravi ਦੀ ਆ ਦੋਸਤੋ ਇੱਕ Diamond ਦੀ ਧੀ ਆ। ਤੇ ਮਗਰ ਜਿਹੜਾ ਡਾਕਟਰ ਸਾਹਿਬ ਜਿਹੜਾ ਇਹਦੇ ਬੱਚਾ, ਇਹ ਕਿਸ ਸੀਮਨ ਦਾ ਮਗਰ ਬੱਚਾ ਇਹਦੇ?
ਉਹ ਵੀਰ ਜੀ ਨਾਲ ਪਿੰਡੋਂ ਕੋਈ ਹੈਗਾ ਸੀ ਕਾਲਾ ਝੋਟਾ, ਉਹਨਾਂ ਤੋਂ ਕ੍ਰੋਸ ਕਰਾਈ ਨਾ।
ਉਹ ਤੋਂ ਕਰਵਾਈ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਉਹਨਾਂ ਨਾਲ ਆਪਾਂ ਦੋਸਤੋ ਗੱਲ ਕਰ ਲੈਂਦੇ ਆ ਜਿਹੜੇ ਵੀਰਾਂ ਨੇ ਸੇਲ ਕੀਤੀ ਆ। ਮੇਰੇ ਬਿਲਕੁਲ ਨਾਲ ਹੀ ਆ, ਬੂਹ ਪਿੰਡ ਤੋਂ ਆ ਵੀਰ ਭੁਪਿੰਦਰ ਸਿੰਘ ਇੱਕ ਪਾਸੇ ਖੜਿਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ।
ਐਸ ਵੀਰ ਕੋ ਚੱਲੀ ਹੈ ਜੀ ਮੱਝ।
ਠੀਕ ਹੈ ਜੀ। ਸੋ ਆ ਇਸ ਵੀਰ ਕੋਲ ਦੋਸਤੋ ਇਹ ਚੱਲੀ ਆ ਗੁਜਰਾਤ ਦੇ ਵਿੱਚ, ਇਸ ਵੀਰ ਦੇ ਕੋਲ ਇਹ ਜਿਹੜੀ ਦੋਸਤੋ ਮੱਝ ਚੱਲੀ ਆ, ਜਿਹੜੀ ਇਹ ਬਿਲਕੁਲ ਸੇਲ ਹੋਈ ਆ। ਠੀਕ ਆ, ਤੇ ਠੀਕ ਆ ਜੀ, ਇਸ ਵੀਰ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਸਭ ਤੋਂ ਪਹਿਲਾਂ ਵੀਰ ਭੁਪਿੰਦਰ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ
ਅੱਛਾ ਭੁਪਿੰਦਰ ਵੀਰੇ, ਇਹ ਝੋਟੀ ਤੁਹਾਡੀ ਦੇਖ ਰੇਖ ਵਿੱਚ ਸੀ, ਚਲੋ ਆਪਾਂ ਕਾਫੀ ਲੰਬੇ ਸਮੇਂ ਤੋਂ ਮਿਲਦੇ ਮੁਲਦੇ ਰਹੇ ਆ, ਜਿੱਦਾਂ ਕਿ ਆਪਣੀ ਸੇਲ ਪਰਚੇਜ ਉੱਪਰ ਕਾਫੀ ਆਪਾਂ ਵੀਡੀਓ ਪੋਸਟਾਂ ਪਾਉਂਦੇ ਆ, ਚਲੋ ਆਪਣੇ ਧਿਆਨ ਦੇ ਵਿੱਚ ਨਹੀਂ ਸੀ, ਹੁਣ ਆਪਾਂ ਮਿਲਦੇ ਕਾਫੀ ਵਾਰਾਂ ਰਹੇ ਆ।
ਹਾਂਜੀ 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 ਹਾਂਜੀ
ਤੇ ਫਿਰ ਡਾਕਟਰ ਸਾਹਿਬ ਉਹਨਾਂ ਨੇ ਵੀ ਇਹ ਬਹੂ ਮੇਲੇ ਦੇ ਵਿੱਚ ਵੇਖੀ ਸੀ ਲਾਈਵ ਮਿਲਕਿੰਗ ਦੇ ਦੌਰਾਨ, niliravi ਦਾ ਜਿਹੜਾ ਮੇਲਾ ਆਰਗੇਨਾਈਜ਼ ਹੁੰਦਾ ਹਰ ਸਾਲ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਝੋਟੀ ਬਾਰੇ ਇੱਕ ਵਾਰੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਜ਼ਰੂਰ ਦੱਸੀਏ ਵੀ ਇਹ Diamond ਬੁੱਲ ਦੀ ਆਪਾਂ ਡਾਇਰੈਕਟ ਕ੍ਰੋਸਿੰਗ ਦੀ ਜਿਹੜੀ ਬੱਚੀ ਤੇ ਜਾਂ AI ਹੋਈ ਸੀਗੀ?
ਨਹੀਂ, ਇਹ ਸੰਧੂ ਸਾਹਿਬ ਡਾਇਰੈਕਟ ਇਹਦੀ ਮਾਂ ਕ੍ਰਾਸ ਕਰਾ ਕੇ ਇੱਥੋਂ ਖੜੀ।
ਡਾਇਰੈਕਟ ਕ੍ਰਾਸ ਕਰਵਾਈ ਸੀ।
ਹਾਂ, Diamond ਤੋਂ ਖੜੀ ਸੀ।
ਠੀਕ ਹੈ ਜੀ।
ਹਾਂਜੀ।
ਤੇ ਭੁਪਿੰਦਰ ਵੀਰੇ, ਇਹਦੀ ਉਮਰ ਕਿੰਨੀ ਕੁ ਆ ਝੋਟੀ ਦੀ ਹੁਣ?
ਇਹਦੀ ਉਮਰ ਕੋਈ ਹੋਊਗੀ ਕੋਈ 5 ਕੁ ਸਾਲ ਦੇ ਲਾਗੇ ਹੁਣ।
5 ਸਾਲ।
ਹਾਂਜੀ ਹਾਂਜੀ ਹਾਂਜੀ।
ਤੇ ਦੂਜਾ ਸੂਆ ਹੁਣ ਸੂਈ ਆ। ਠੀਕ ਆ। ਤੇ ਹੁਣ ਮਿਲਕਿੰਗ ਇੱਕ ਕਲੀਅਰ ਕੱਟ ਜਿਹਾ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ ਵੀ ਦੋ ਡੰਗ ਤਿੰਨ ਡੰਗ ਕਿੰਨੀ ਕੁ ਤਸੱਲੀ ਵਾਲਾ ਦੁੱਧ ਹੁਣ ਜਿਹੜਾ ਮੌਜੂਦ ਆ ਥੱਲੇ ਨੂੰ?
ਇਹਨਾਂ ਸੰਧੂ ਸਾਹਿਬ ਵੀ 14 ਲੀਟਰ ਦੁੱਧ ਕੰਡੇ ਤੇ ਤੋਲ ਕੇ ਆਪਣੇ ਘਰੋਂ ਵੇਖਿਆ ਇਹਨਾਂ ਨੇ ਵੀ।
ਠੀਕ ਆ ਜੀ, 14 ਕਿੱਲੋ।
ਹਾਂ ਹਾਂਜੀ, ਉਹ ਕੰਡੇ ਵਾਲਾ 10 ਦਿਨ, 10 ਦਿਨਾਂ ਦੀ ਸੂਈ ਆ।
ਠੀਕ ਹੈ, 10 ਦਿਨਾਂ ਦੀ ਸੂਈ ਆ।
ਹਾਂਜੀ।
ਸੋ ਨਾਲ ਜਿਹੜਾ ਦੋਸਤੋ ਬੱਚਾ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ, ਬੱਚਾ ਵੀ ਨਾਲ ਹੈਗਾ 10 ਦਿਨਾਂ ਦਾ ਬਿਲਕੁਲ ਸੂਆ। ਤੇ ਭੁਪਿੰਦਰ ਭਾਈ, ਪਹਿਲੇ ਸੂਏ ਦੀ ਕੀ ਮਿਲਕਿੰਗ ਰਹੀ ਹੈ ਇਸ ਝੋਟੀ ਦੀ?
ਹਾਂਜੀ, ਇਹ ਪਹਿਲੇ ਸੂਏ ਸੰਧੂ ਸਾਹਿਬ 13 ਕੁ ਕਿਲੋ ਦੁੱਧ ਇਹਨੇ ਦਿੱਤਾ ਹੈ।
13 ਕਿੱਲੋ।
ਹਾਂਜੀ।
ਤੇ ਮੀਨਸ ਇੱਕ ਆਪਾਂ ਉਮੀਦ ਕਰ ਸਕਦੇ ਹਾਂ ਵੀ ਹੁਣ ਮਤਲਬ ਵੀ 13 ਕੁ ਕਿੱਲੋ ਤੇ ਚੱਲਦੀ ਪਈ ਆ, 14 ਕਿਲੋ ਸੌਰੀ।
ਹਾਂਜੀ, 14 ਕਿਲੋ ਤੇ। ਹਾਂਜੀ।
ਤੇ ਪੀਕ ਦੀ ਗੱਲ ਕਰ ਲਈਏ ਕੋਈ 25 ਤੋਂ ਮਹੀਨੇ ਦੇ ਦੌਰਾਨ ਕਿੰਨੇ ਕੁ ਮਿਲਕ ਤੇ ਆਉਣੀ ਚਾਹੀਦੀ ਹੈ ਇਸ ਝੋਟੀ ਦੀ, ਕੀ ਆਸ ਹੈਗੀ ਆਪਾਂ ਕਰਦੇ ਹਾਂ?
ਹਾਂਜੀ, ਆਸ ਤੇ ਦੀ ਸੰਧੂ ਸਾਹਿਬ 18 19 ਕੁ ਲੀਟਰ ਦੀ ਆਸ ਹੈਗੀ ਆ ਵੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ। ਹਾਂਜੀ।
ਤੇ ਪਹਿਲੇ ਸੂਏ ਚੋਂ ਬਹੁਤ ਵਧੀਆ 13 ਲੀਟਰ, ਠੀਕ ਆ ਜੀ।
ਹਾਂਜੀ। ਹਾਂਜੀ,
ਸੋ ਬਿਲਕੁਲ ਇੱਕ ਨਾਮੀ ਝੋਟੇ ਜਿਹੜੇ ਦੋਸਤੋ ਹੈਗੇ ਆ, ਠੀਕ ਆ ਜੀ। ਬਰੀਡ ਜੇਕਰ ਆਪਾਂ niliravi ਦੀ ਗੱਲ ਕਰ ਲਈਏ ਤੇ ਪਹਿਲਣਾ ਝੋਟੀਆਂ ਜੇ 13 14 ਤੱਕ ਪਹੁੰਚਦੀਆਂ ਨੇ ਤੇ ਬਹੁਤ ਵਧੀਆ ਕਿਸੇ ਚੰਗੀ ਮਦਰ ਦੇ ਵਿੱਚੋਂ ਦੋਸਤੋ ਜਨਮ ਲਿਆ ਹੁੰਦਾ। ਬਾਕੀ ਮਾਲੀ ਜਾਂ ਬੁੱਲ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਬੁੱਲ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ Diamond ਬੁੱਲ ਦੀ ਧੀ ਆ, ਤੇ ਨਾਲ ਮੈਟਰ ਕਰਦਾ ਵੀ ਮਦਰ ਵੀ ਪੱਖ ਤੋਂ ਚੰਗੀ ਹੋਣੀ ਚਾਹੀਦੀ ਆ, ਥੋੜ੍ਹਾ ਜਿਹਾ ਹੋਰ ਰਿਜ਼ਲਟ ਵਧੀਆ ਮਿਲ ਜਾਂਦੇ ਆ। ਤੇ ਅੱਛਾ ਭੁਪਿੰਦਰ ਵੀਰੇ, ਕੀ ਰੇਟ ਦੇ ਉੱਪਰ ਸੇਲ ਕੀਤੀ ਆ, ਕੀ ਇਹਦੀ ਮੰਗ ਵੀਰ ਹੁਣ ਤੋਂ ਮੰਗੀ ਸੀਗੀ, ਕਿੱਥੋਂ ਕੁ ਤੱਕ ਸੇਲ ਕਰਤੀ ਹੈ?
ਇਹਦੇ ਸੰਧੂ ਸਾਹਿਬ ਆਪਾਂ 3 ਲੱਖ ਮੰਗ ਕੀਤੀ ਸੀ ਤੇ 2.5 ਲੱਖ ਦੇ ਵਿੱਚ ਆਪਣਾ ਫਾਈਨਲ ਹੋ ਗਿਆ ਵੀ।
ਹਾਂਜੀ, 2.5 ਲੱਖ ਦੇ ਵਿੱਚ ਫਾਈਨਲ ਹੋ ਗਈ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਧਰ ਮੇਰੇ ਨਾਲ ਸਰਪੰਚ ਗੁਰਦੇਵ ਸਿੰਘ ਜੀ ਖੜੇ ਆ। ਅੱਛਾ ਸਰਪੰਚ ਸਾਹਿਬ, ਬੂਹ ਮੇਲੇ ਦੇ ਦੌਰਾਨ ਹਾਂ
ਉਦੋਂ ਨਿਗਾਹ ਇਹਦੀ ਟਕਾਈ ਵੀ ਇਹ ਖਰੀਦਣੀ ਆ।
ਹਾਂਜੀ
ਉਦੋਂ ਸਿਰਫ ਇਹ ਸ਼ੋਅ 'ਚ ਆਈ ਸੀ ਤੇ ਬੜੀ ਸੋਹਣੀ ਲੱਗੀ ਤੇ ਭੁੱਲਰ ਸਾਹਿਬ ਨੇ ਨਾਲ ਇੱਕ ਵੀਡੀਓ ਬਣਾਈ ਸੀ ਲਾਲਜੀਤ ਨੇ, ਤੇ ਉਦੋਂ ਸਾਡੇ ਮਨ ਨੂੰ ਲੱਗੀ।
ਹਾਂਜੀ, ਸੋਹਣੀ ਲੱਗੀ ਆ, ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀ। ਬਿਲਕੁਲ ਬਿਲਕੁਲ ਬਿਲਕੁਲ
ਤੇ ਮੁੜ ਕੇ ਡਾਕਟਰ ਸਾਹਿਬ ਆਂਦੇ ਵੀ ਉਹ ਝੋਟੀ ਸੇਲ ਕਰਦੇ ਆ, ਤੇ ਮੈਂ ਨਾ ਚਲੋ ਡਾਕਟਰ ਸਾਹਿਬ ਕੋਲ ਵੀਡੀਓ ਮੇਰੇ ਕੋਲ ਪਈ ਸੀ ਤੇ ਮੈਂ ਨਾ ਸੈਂਡ ਕੀਤੀ ਗੁਜਰਾਤ।
ਜੀ ਜੀ, ਹਾਂਜੀ,
ਮੈਂ ਵੀਰ ਨੂੰ ਸੈਂਡ ਕੀਤੀ, ਮੈਂ ਕਿਹਾ ਵੀ ਆਹ ਮੱਝ ਇਸ ਤਰ੍ਹਾਂ ਬਣਦੀ ਆ ਵੀ ਆਪਾਂ ਲੈ ਲਈਏ।
ਹੂੰ ਹੂੰ, ਬਿਲਕੁਲ,
ਤੇ ਉਹ ਆਂਦੇ ਵੀਰ ਜੀ ਵੀ ਜੇ ਇਹ ਬਣ ਜੇ ਤਾਂ ਹੋਰ ਮੈਨੂੰ ਚਾਹੀਦਾ ਕੀ ਆ।
ਹੂੰ
ਤੇ ਉਨੇ ਚਿਰ ਨੂੰ ਚਲੋ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਆਪਾਂ ਗੱਲ ਕਰੀਏ, ਤੇ ਵੀਰ ਜੀ ਨਾਲ ਗੱਲ ਕੀਤੀ ਤੇ ਚਲੋ ਇਹਨਾਂ ਵਿਚਾਰਿਆਂ ਕੁਛ ਨਹੀਂ ਕਿਹਾ, ਇਹਨਾਂ ਨੇ ਮੰਗੇ, ਅਸੀਂ ਕਿਹਾ ਵੀ ਇਹੋ ਦੇਣਾ, ਇਹਨਾਂ ਕਿਹਾ ਦੇ ਦਿਓ, ਵੀ ਕੋਈ ਸਾਡਾ ਸੌਦੇਬਾਜ਼ੀ ਨਹੀਂ ਗੱਲ ਹੋਈ, ਵੀ ਜੋ ਅਸੀਂ ਮੰਨ ਲਓ ਇਹਨਾਂ ਮੰਗੇ, ਜੋ ਅਸੀਂ ਕਹਿ ਤਾ ਨਾ ਉਹੀ ਫੜ ਲਿਆ।
ਜੀ, ਹੂੰ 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 ਹੂੰ, ਬਿਲਕੁਲ, ਸੌਦੇਬਾਜ਼ੀ 'ਚ ਪਏ ਨਹੀਂ ਗਏ, ਬਿਲਕੁਲ ਜੀ। ਸੋ ਇਹ ਦੋਸਤੋ ਇੱਕ niliravi ਚਾਹੇ ਮੋਹਰਾ ਦੀ ਇੱਕ ਪਛਾਣ ਆ, ਜਿਹੜਾ ਬਿਲਕੁਲ ਚੰਗਾ ਪਸ਼ੂ ਆ, ਇੱਕ ਬਰੀਡ ਦੇ ਵਿੱਚ ਆ ਪ੍ਰੋਪਰ। ਤੇ ਮੈਨੂੰ ਲੱਗਦਾ ਵੀ ਜਿਹੜੇ ਵੀਰ ਦਾ ਸ਼ੌਂਕ ਹੁੰਦਾ ਉਹ ਕੋਈ ਰੇਟਾਂ ਦੇ ਵਿੱਚ ਨਹੀਂ ਪੈਂਦਾ, ਇੱਕ ਵਪਾਰ ਦੀ ਲਾਈਨ ਅਲੱਗ ਹੋ ਜਾਂਦੀ ਹੈ। ਇੱਕ ਐਜ਼ ਇੱਕ ਬਰੀਡਿੰਗ ਵਾਲਾ ਪਸ਼ੂ ਬਰੀਡਰ ਕੋਈ ਬੰਦਾ ਖਰੀਦ ਰਿਹਾ ਤਾਂ ਮੈਨੂੰ ਲੱਗਦਾ ਵੀ ਬਾਹਲੇ ਰੇਟਾਂ ਚੱਕਰਾਂ 'ਚ ਨਹੀਂ ਪੈਂਦਾ, ਉਹ ਚੀਜ਼ ਦੀ ਨਬਜ਼ ਜਿਹੜੀ ਆ ਦੋਸਤੋ ਪਛਾਣਨੀ ਤੇ ਬਿਲਕੁਲ ਫੜਨੀ ਜਾਣਦਾ, ਤੁਹਾਨੂੰ ਪਤਾ ਵੀ ਇਹ ਚੀਜ਼ ਜਿਹੜੀ ਮੇਰੇ ਘਰ ਦਾ ਸ਼ਿੰਗਾਰ ਬਣੂਗੀ। ਅੱਗੇ ਦੋਸਤੋ ਬਰੀਡ ਪਰਪਸ ਉੱਪਰ ਜਿਹੜੇ ਵੀਰ ਨੇ ਵਰਕ ਕਰਨਾ, ਉਹਨੇ ਕੰਮ ਕਰਨਾ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਲਾਹੇਵੰਦੀ ਹੋਊਗੀ, ਵਾਧੇਵੰਦੀ ਆ ਚੀਜ਼, ਕਿਉਂਕਿ ਬਹੁਤ ਸੋਹਣੇ ਬੱਚੇ ਵੀ ਦਊਗੀ ਨਾਲ ਦੀ ਨਾਲ ਜਿਹੜੀ ਦੋਸਤੋ ਹਾਈਐਸਟ ਮਿਲਕ ਕਪੈਸਿਟੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਲਕੁਲ ਆਪਣਾ ਰਿਕਾਰਡ ਕਾਇਮ ਕਰੂਗੀ, ਠੀਕ ਆ ਜੀ, ਕਿਉਂਕਿ ਤੀਜੇ ਸੂਬੇ, ਚੌਥੇ ਸੂਬੇ ਆਉਣ ਵਾਲੇ ਜਿਹੜਾ ਦੋਸਤੋ ਬਿਲਕੁਲ ਹਜੇ ਮੁੱਢਲੀ ਗੱਲ ਕਰ ਲਈਏ, ਮੁੱਢ ਤੇ ਆ ਵੀ ਦੂਜਾ ਸੂਬਾ ਜਿਹੜਾ ਹੁਣ ਸੂਈ ਆ। ਤੀਜੇ ਚੌਥੇ ਸੂਬੇ ਜਿਵੇਂ ਆਪਾਂ ਗੱਲ ਕਰਦੇ ਵੀ ਪਸ਼ੂ ਬਣਨਾ ਸ਼ੁਰੂ ਹੁੰਦਾ ਅਸਲ ਦੇ ਵਿੱਚ, ਤੇ ਆਉਣ ਵਾਲਾ ਸਮਾਂ ਦੋਸਤੋ ਇਸ ਮੱਝ ਦਾ ਚੰਗਾ ਹੈ। ਸੋ ਵੀਰ ਵਧੀਆ ਵਧੀਆ ਚੰਗੇ ਚੰਗੇ ਬਿਲਕੁਲ ਬੱਚੇ ਲਊਗਾ ਤੇ ਅੱਗੇ ਜਿਹੜਾ ਹੋਰ niliravi ਨਸਲ ਦੇ ਵਿੱਚ ਵਾਧਾ ਹੋਊਗਾ। ਸੋ ਡਾਕਟਰ ਸਾਹਿਬ, ਹੋਰ ਕੋਈ ਗੱਲਾਂ ਬਾਤਾਂ ਆਪਣੇ ਸੱਜਣਾਂ ਨਾਲ ਕੋਈ ਸ਼ੇਅਰ ਕਰਨੀਆਂ ਹੁਣ ਤੁਸੀਂ?
ਬਸ ਠੀਕ ਹੈ ਸਰ।
ਠੀਕ ਆ ਜੀ। ਇੱਕ ਡਾਕਟਰ ਸਾਹਿਬ, ਹੋਰ ਆਪਣੇ ਸੱਜਣ ਆ, ਬਹੁਤ ਭੈਣ ਭਰਾਵਾਂ ਸੱਜਣਾਂ ਦੇ ਫੋਨ ਆਉਂਦੇ ਆ ਵੀ niliravi Diamond ਬੁੱਲ ਦਾ ਅੱਧੇ ਵੀਰਾਂ ਨੂੰ ਪਤਾ ਨਹੀਂ ਲੱਗਦਾ ਗਾ। ਉਹ ਵੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਜ਼ਰੂਰ ਤੁਸੀਂ ਆਪਦੇ ਮੂੰਹੋਂ ਜ਼ਬਾਨੀ ਬਿਆਨ ਕਰ ਦਿਓ ਵੀ ਆਪਣੇ ਕੋਲ ਆ niliravi Diamond ਬੁੱਲ। ਤੇ ਹੁਣ ਮਤਲਬ ਕਿ AI straw ਵਗੈਰਾ ਹੀ ਆਪਾਂ ਕਾਫੀ ਸਮੇਂ ਤੋਂ ਜਿਹੜੇ ਹੁਣ ਚਲਾ ਰਹੇ ਆ।
ਵੀਰ ਜੀ।
ਪਹਿਲਾਂ ਜੰਪ ਡਾਇਰੈਕਟ ਕ੍ਰੋਸਿੰਗ ਤੇ ਵੀ ਛੱਡਿਆ ਹੋਇਆ ਸੀਗਾ ਮਾਲੀ, ਤੇ ਹੁਣ ਆਪਾਂ ਸਟਰਾ ਐਜ਼ ਇੱਕ ਸਟਰਾ ਯੂਜ਼ ਕਰਦੇ ਪਏ ਆ।
ਹਾਂਜੀ,
ਉਹ ਕਿਹੜੇ ਕਿਹੜੇ ਥਾਂ ਤੇ ਜੇ ਪਹੁੰਚ ਗਏ ਆ? ਪੰਜਾਬ ਤੋਂ ਬਾਹਰ ਦੀ ਗੱਲ ਕਰ ਲਈਏ, ਪੰਜਾਬ ਤੋਂ ਬਾਹਰ ਜਿਹੜੇ ਮੁਹੱਈਆ ਹੁੰਦੇ ਆ?
ਯੂਪੀ ਪਹੁੰਚ ਗਿਆ ਸਰ ਜੀ, ਬਿਹਾਰ ਪਹੁੰਚ ਗਿਆ, ਹਰਿਆਣਾ ਪਹੁੰਚ ਗਿਆ।
ਯੂਪੀ ਪਹੁੰਚ ਗਏ। ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੂੰ ਮਤਲਬ ਹੋਵੇ ਵੀ ਝੋਟੀਆਂ ਵੇਖਣੀਆਂ, ਜੀ ਆਇਆਂ ਨੂੰ, ਪਿਆਰ ਨਾਲ ਰਵਾਂਗੇ, ਗੱਲਾਂ ਬਾਤਾਂ ਮਾਰਾਂਗੇ, ਝੋਟੀਆਂ ਵਿਖਾਵਾਂਗੇ।
ਹਾਂਜੀ ਜੀ।
ਦੋ ਮੇਰੇ ਕੋਲ ਘਰੇ ਬੱਝੀਆਂ ਨੇ, ਇੱਕ 17 ਕਿਲੋ ਚੱਲ ਰਹੀ ਹੈ ਮਹੀਨੇ ਇੱਕ ਦੀ ਸੂਈ, ਇੱਕ 11 ਦਿਨਾਂ ਦੀ ਸੂਈ 16.5 ਕਿਲੋ ਤੇ।
ਬਿਲਕੁਲ ਜੀ। ਬਿਲਕੁਲ ਜੀ। ਜੀ। ਜੀ।
ਠੀਕ ਹੈ ਜੀ, ਆ ਕੇ ਵੇਚ ਸਕਦਾ।
ਬਿਲਕੁਲ ਜੀ।
ਜੇ ਕਿਸੇ ਨੂੰ ਸ਼ੱਕ ਪਵੇ ਵੀ ਇਹ ਫਾਲਤੂ ਗੱਲ ਕਰਦਾ ਤੇ DNA ਕਰਵਾਓ ਤੇ ਆਪਦਾ ਬਣਦਾ ਮਾਨ ਸਨਮਾਨ ਲਓ, ਤੇ ਜੇ ਸਹੀ ਨਿਕਲਦਾ ਸਾਨੂੰ ਸ਼ਾਬਾਸ਼ ਦਿਓ।
ਬਿਲਕੁਲ। ਹੂੰ ਹੂੰ ਬਿਲਕੁਲ। ਸ਼ਾਬਾਸ਼ ਦਿਓ।
ਠੀਕ ਹੈ ਜੀ, ਮੈਂ ਤਾਂ ਬਸ ਇਹ ਕਹੂੰਗਾ ਹਰ ਭੈਣ ਭਰਾ ਨੇ।
ਲਓ ਦੋਸਤੋ, ਹਾਂ ਬਿਲਕੁਲ।
ਠੀਕ ਹੈ ਨਾ?
ਸੋ ਬਾਕੀ ਤੁਹਾਡਾ ਡਾਕਟਰ ਸਾਹਿਬ ਵਧੀਆ ਜਿਹੜਾ ਤੁਹਾਡਾ ਕਦਮ ਬਹੁਤ ਸ਼ਲਾਘਾਯੋਗ ਆ, ਐਪਰੀਸ਼ੀਏਟ ਚਲੋ ਕਰਦਾ ਇਲਾਕਾ ਤਾਂ ਸਾਰਾ ਐਪਰੀਸ਼ੀਏਟ ਕਰਦਾ ਹੀ ਹੈ ਵੀ ਬਹੁਤ ਵੱਡੀ ਇੱਕ ਸਪਲਾਇਰ ਬੇਸ 'ਤੇ ਤੁਸੀਂ ਕੰਮ ਕੀਤਾ ਵੀ ਚਲੋ ਆਪਦੇ ਘਰ ਤੱਕ ਸੀਮਿਤ ਨਹੀਂ, ਆਪਦੇ ਪਿੰਡ ਤੱਕ ਸੀਮਿਤ ਨਹੀਂ ਰੱਖਿਆ ਮਾਲੀ ਨੂੰ, ਬਹੁਤ ਉਸ ਤੋਂ ਬਾਅਦ ਸਟਰਾ ਤਿਆਰ ਕਰ ਲਿਆ।
ਠੀਕ ਹੈ ਜੀ। ਜੀ ਜੀ,
ਪਹਿਲਾਂ ਜੰਪ ਵੀ ਕਾਫੀ ਆਪਾਂ ਲਵਾਉਂਦੇ ਰਹੇ ਹਾਂ, ਬਹੁਤ ਬਹੁਤ ਦੂਰ ਦੁਰਾਡੇ ਜਿਹੜੀ ਸੇਵਾ ਦੋਸਤੋ ਡਾਕਟਰ ਸਾਹਿਬ ਉਹਨਾਂ ਨੇ ਦਿੱਤੀ ਆ ਜਦੋਂ ਜੰਪ ਵੀ ਲਾਉਂਦਾ ਸੀ ਮਾਲੀ।
ਹਾਂਜੀ ਹਾਂਜੀ ਹਾਂਜੀ,
ਹੁਣ ਸਟਰਾ ਜਿਹੜੇ ਤੇ ਬਿਲਕੁਲ ਰੈਡੀ ਆ ਤੇ ਬਿਲਕੁਲ ਪੰਜਾਬ ਤੋਂ ਬਾਹਰ ਯੂਪੀ ਅਵੇਲੇਬਿਲਟੀ ਜਿਹੜੀ ਆ ਦੋਸਤੋ ਇਹਨਾਂ ਸਟਰਾ ਦੀ ਹੋ ਗਈ ਆ Diamond ਬੁੱਲ ਦੀ। ਤੇ ਉਮੀਦ ਕਰਦੇ ਆ ਬਿਲਕੁਲ ਮੈਨੂੰ ਲੱਗਦਾ ਪੰਜਾਬ ਤੇ ਨਹੀਂ ਵੀ ਹਰ ਸਟੇਟ ਦੇ ਕੋਨੇ-ਕੋਨੇ ਤੱਕ ਆਪਣਾ Diamond ਬੁੱਲ ਤੇ ਜਿਹੜੇ ਸਟਰਾ ਪਹੁੰਚਣ ਤੇ ਹਰ ਇੱਕ ਘਰੇ ਵੀਰ ਦੇ ਘਰੇ ਝੋਟੀ ਜਾਂ ਕੱਟੀ ਪੈਦਾ ਹੋਵੇ ਤੇ ਆਉਣ ਵਾਲਾ ਸਮਾਂ ਜਿਹੜਾ ਹਰ ਕੋਈ ਬੰਦਾ ਵੀਡੀਓ ਤੇ ਲਾਈਵ ਚਵਾਈਆਂ ਕਰਾਵੇ ਆਪਦੇ ਪਸ਼ੂ ਦੀਆਂ ਵੀ ਇਹ Diamond ਦੀ ਝੋਟੀ ਆ ਵੀ।
ਪਹੁੰਚ ਗਏ ਸਰ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ,
ਸੋ ਇੱਕ ਵਾਰੀ ਆਪਣੇ ਸੱਜਣਾਂ ਨੂੰ ਇਹ ਵੀ ਦੱਸ ਦਈਏ ਵੀ ਆਪਣੀ Diamond ਦੀ ਜਿਹੜੀ ਮਦਰ ਆ ਉਹਦਾ ਮਿਲਕ ਰਿਕਾਰਡ ਕੀ ਹੈ ਜੀ?
ਉਹਦਾ ਮਿਲਕ ਜਵਾਨੀ ਵੇਲ ਦਾ ਜੋਰ ਸਾਲ ਸਿੰਘ ਹੁਣੀ ਕਹਿੰਦੇ ਆ 24 ਲੀਟਰ ਘਰੇਲੂ, 21 ਕਿਲੋ ਮੇਲਿਆਂ ਦਾ।
ਹਾਂਜੀ ਹਾਂਜੀ ਜੀ।
ਇਸ ਟਾਈਮ ਉਹ ਬਿਰਧ ਹੋ ਗਈ ਆ, ਫ੍ਰੀ ਕਰ ਦਿੱਤੀ ਗਈ ਆ, ਪਰ 12-14 ਕਿਲੋ ਦੁੱਧ ਫਿਰ ਵੀ ਦੇ ਰਹੀ ਹੈ।
ਹੂੰ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਕਿੰਨਵੇਂ ਸੂਬੇ ਦੇ ਵਿੱਚ ਜਾ ਰਹੀ ਹੈ ਇਸ ਦੀ ਮਦਰ?
ਇਹ ਮੈਂ ਕਿਹਾ 20ਵੇਂ ਚੁੱਕਵੇਂ ਸੂਏ ਚ ਆ ਭਾਜੀ।
20ਵੇਂ ਇੱਕਵੇਂ।
ਹਾਂਜੀ
ਲਓ ਵੀ ਦੋਸਤੋ, ਸਾਡੇ ਇਲਾਕੇ ਦੇ ਬਹੁਤ ਮਾਣਯੋਗ ਤੇ ਸਤਿਕਾਰਯੋਗ ਰਸਾਲ ਸਿੰਘ ਜੀ ਦਿਓਲ ਹੋਣੀ ਵਲਟੋਹੇ ਵਾਲੇ, ਉਹਨਾਂ ਦੀ ਡਾਕਟਰ ਸਾਹਿਬ ਬੜੀ ਵੱਡੀ ਦੇਣ ਆ, ਕਿਉਂਕਿ ਮੈਨੂੰ ਲੱਗਦਾ ਵੀ ਤੁਹਾਡਾ ਪ੍ਰੇਮ ਪਿਆਰ ਕਾਫੀ ਲੰਬੇ ਸਮੇਂ ਤੋਂ ਵੀ ਤੁਹਾਨੂੰ ਗਿਫਟ ਦਿੱਤਾ ਸੀ ਇੱਕ।
ਬਿਲਕੁਲ ਜੀ। ਨਹੀਂ ਜੀ, ਨੀਲੀ ਰਾਵੀ ਦੇ ਭਾਜੀ ਬੋਰਡ ਨੇ ਉਹ, ਜੋ ਕੋਈ ਲੋਕੀ ਮਰਜ਼ੀ ਗੱਲਾਂ ਕਰਨ, ਜੋ ਉਹਨਾਂ ਘਰੇ ਬੱਝਾ ਕਿਸੇ ਘਰ ਨਹੀਂ ਬੱਝਾ।
ਬਿਲਕੁਲ ਨਹੀਂ ਵੱਜਾਗਾ, ਬਿਲਕੁਲ ਜੀ। ਇਲਾਕੇ ਦੇ ਵਿੱਚ ਰਹਿੰਦੇ ਆਪਾਂ, ਦੇਖਦੇ ਹਾਂ ਜੀ।
ਹਾਂ
ਸੋ ਰਸਾਲ ਸਿੰਘ ਦਿਓਲ ਦੋਸਤੋ, ਚਲੋ ਅੱਜ ਫਿਲਹਾਲ ਆਪਣੇ ਇੰਨੇ ਮੈਂਬਰ ਸਾਹਿਬਾਨਾਂ ਦੇ ਵਿੱਚ ਜਿਹੜੇ ਸ਼ਾਮਲ ਨਹੀਂ ਸੀ ਹੈਗੇ, ਚਲੋ ਕੋਈ 100 ਕੰਮਕਾਰ ਸੀਗੇ ਤੇ ਉਹਨਾਂ ਕਰਕੇ ਚਲ ਨਹੀਂ ਆ ਸਕੇ ਕਿ ਫਿਲਹਾਲ ਉਹ ਜਿਹੜੇ niliravi ਦੇ ਬੋਰਡ ਮੰਨੇ ਜਾਂਦੇ ਆ ਦੋਸਤੋ, ਚਾਹੇ ਆਪਾਂ ਮਾਝਾ ਬਿਲਟ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਵੀ ਚੰਗੀ ਚੰਗੀ ਮੱਝ ਉਹਨਾਂ ਦੇ ਘਰੇ ਖੜੀ ਆ। ਜਦੋਂ ਨਸਲ niliravi breed ਦੀ ਬਿਲਕੁਲ ਗੱਲ ਤੁਰਦੀ ਹੈ ਤੇ ਰਸਾਲ ਸਿੰਘ ਦਿਓਲ ਹੋਣਾ ਦਾ ਨਾਂ ਜਿਹੜਾ ਦੋਸਤੋ ਬਲਟੋਏ ਪਿੰਡ ਵਾਲਿਆਂ ਦਾ ਬਿਲਕੁਲ ਅੱਗੇ ਆਉਂਦਾ। ਤੇ ਮੈਨੂੰ ਲੱਗਦਾ ਵੀ ਚਲੋ ਦਿਨ ਦੁੱਗਣੀ ਰਾਤ ਚੌਗੁਣੀ ਜਿਹੜੇ ਦੋਸਤੋ ਉਹ ਤਰੱਕੀ ਕਰਦੇ ਰਹਿਣ ਤਾਂ ਬਿਲਕੁਲ ਚੰਗੀ ਚੰਗੀ ਨਸਲ ਦੇ ਉੱਪਰ ਹੋਰ ਵੀ ਅੱਗੇ ਵਾਧਾ ਕਰਨ, ਉਹਨਾਂ ਮੱਝਾਂ ਦੇ ਵਿੱਚੋਂ ਵੱਖੋ ਵੱਖਰੇ ਸੀਮਨ ਬਿਲਕੁਲ ਲਗਾ ਕੇ ਭਰਾ ਕੇ ਜਿਹੜਾ ਦੋਸਤੋ ਨਵੇਂ ਨਵੇਂ ਬੱਚੇ ਆਪਣੇ ਸਾਹਮਣੇ ਪੇਸ਼ ਕਰਦੇ ਰਹਿਣ ਤੇ ਮੇਲਿਆਂ ਦੀ ਸੋਭਾ ਸ਼ਾਨ ਹੋਰ ਵਧਾਉਂਦੇ ਰਹਿਣ। ਤੇ ਹੋਰ ਢਿੱਲੋਂ ਸਾਹਿਬ, ਤੁਸੀਂ ਕੀ ਕਹੋਗੇ ਫਿਰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਾਂ ਦਿੰਦਾ Diamond ਬੁੱਲ ਵਾਲੇ ਵੀਰ ਨੂੰ ਕਿ ਜਿਨ੍ਹਾਂ ਨੇ ਮੰਨ ਲਓ ਆਪਣੇ ਘਰ ਜਿਹੜਾ ਝੋਟਾ Diamond ਪਾਲਿਆ, ਸੀਮਨ ਵਰਤਿਆ ਗਾਂਹ ਲੋਕਾਂ ਨੇ ਤੇ ਚੰਗੀ ਇਨਕਮ ਮੰਨ ਲਓ ਕਮਾ ਰਹੇ ਆ।
ਹਾਂਜੀ, ਬਿਲਕੁਲ ਜੀ। ਆ
ਨੰਬਰ 2 ਤੇ ਜਿਹੜੇ ਵੀਰ ਨੇ ਵੇਚੀ ਆ, ਉਹਨੇ ਵੀ ਚੰਗੀ ਮੰਨ ਲਓ, ਜਿਵੇਂ ਸਿਆਣੇ ਕਹਿੰਦੇ ਨਾ ਵੀ ਆਪਾਂ ਆਮ ਕਹਿੰਦੇ ਆ ਵੀ ਮਾੜੇ ਟਰੈਕਟਰ ਜਿੰਨੀ ਮੰਨ ਲਓ ਮੱਝ ਵਿਕ ਗਈ ਹੈ ਨਾ, ਵੀ ਟਰੈਕਟਰ ਵਧੀਆ ਆ ਸਕਦਾ।
ਹੂੰ ਹੂੰ ਹੂੰ
ਬਾਕੀ ਜਿਹੜਾ ਵੀਰ ਲਗਿਆ ਵਾ ਉਹ ਵੀ ਅਕਸਰ ਹੁਣ ਜੇ ਦੇਖਿਆ ਜਾਵੇ ਇੰਨੀ ਦੂਰੋਂ ਗੁਜਰਾਤ ਤੋਂ ਆਉਣਾ ਤੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇੰਨਾ ਸਫ਼ਰ ਪੈਂਡਾ ਤੈਅ ਕਰਨਾ, ਤੇ ਕੁਛ ਵੇਖਿਆ ਕਰਕੇ ਉਹਨਾਂ ਨੇ ਮੰਨ ਲਓ ਇੱਥੇ ਆਏ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਬਾਕੀ ਜੇ ਆਪਾਂ ਹੁਣ ਮਾਝੇ ਦੀ ਗੱਲ ਕਰੀਏ, ਜਦੋਂ ਆਪਾਂ ਹਰੀਕਿਆ ਤੋਂ ਐ ਨੂੰ ਪੱਤਨ ਤੋਂ ਸਭਰਾ ਪਰਾਂ ਨੂੰ ਜਾਂਦੇ ਆ ਤੇ ਸਾਰੀ ਬੈਲਟ ਹੀ ਇਹ niliravi ਦੀ ਆ।
ਜੀ। ਹੂੰ ਹੂੰ
ਤੇ niliravi ਜਦੋਂ ਵੀ ਆਪਾਂ ਦੇਖਦੇ ਆ ਵੀ niliravi ਜੇ ਤੁਰੀ ਆ, ਜੇ ਆਪਾਂ ਸੂਰਜ ਝੋਟੇ ਦੀ ਗੱਲ ਕਰੀਏ ਤੇ ਇੱਧਰੋਂ ਅੰਮ੍ਰਿਤਸਰ ਏਰੀਏ 'ਚੋਂ ਤੁਰਿਆ, ਗਾਂਹ ਫਿਰੋਜ਼ਪੁਰ ਏਰੀਏ ਦੀ ਗਾਂਹ ਦੀ ਗਾਂਹ ਤੁਰਦਾ ਗਿਆ।
ਹੂੰ ਹੂੰ ਹੂੰ
ਜਿਹੜੀ ਮੇਨ ਨੀਲੀ ਮੈਂ ਮੰਨਦਾ, ਜਿਵੇਂ ਆਸਲ ਭੂਰਿਆਂ ਦਾ ਸਾਹਣ ਹੋ ਗਿਆ ਜਾਂ ਇੱਧਰ Diamond ਬੁੱਲ ਹੋ ਗਿਆ ਜਾਂ ਕੁਛ ਵੀ, ਅੰਕਲ ਸਾਲ ਸਿੰਘ ਜੀ ਦੀ ਵੀ ਹੋ ਗਏ, ਇਹਨਾਂ ਨੇ ਕੰਮ ਬਹੁਤ ਜ਼ਿਆਦਾ ਕੀਤਾ ਨੀਲੀ ਉੱਪਰ।
ਹੂੰ ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਝੋਟੇ ਹੋਰ ਮੇਲਿਆਂ ਦੇ ਵਿੱਚ ਪ੍ਰਮੋਟ ਹੁੰਦੇ ਗਏ, ਗਾਂਹ ਦੀਆਂ ਤੁਰੀ ਗਿਆ।
ਹੂੰ ਹੂੰ
ਮੈਂ ਅਕਸਰ ਇਹ ਗੱਲ ਕਹਿੰਦਾ ਆਪਣੇ ਦੋਸਤਾਂ ਮਿੱਤਰਾਂ ਨੂੰ, ਦੇਖੋ ਮੇਰੇ ਸਾਰੇ ਸੱਜਣਾ ਝੋਟੇ ਵਾਲੇ ਜਿੰਨੇ ਬਰੀਡਰ ਆ, ਮੇਰਾ ਕੋਈ ਵੀ ਮੇਰਾ ਕਿਸੇ ਨਾਲ ਕੋਈ ਮੇਰੇ ਘਰ ਕਿਹੜਾ ਕੋਈ ਸਾਹਣ ਵੱਜਾ ਵਾ, ਕੋਈ ਮੇਰੇ ਨਾਲ ਕੋਈ ਲਗਾਵ ਵਿੰਗਵਾਲ ਨਹੀਂ ਹੈਗਾ ਕਿਸੇ ਦਾ।
ਹੂੰ ਬਿਲਕੁਲ।
ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਵੱਡੇ ਵੀਰ ਵੀ ਜਿਹੜੀ ਝੋਟੀ, ਜਿਹੜਾ ਝੋਟਾ ਮੈਂ ਉਦੋਂ ਪ੍ਰੋਜਨੀ ਟੈਸਟਡ ਮੰਨੂਗਾ, ਇੱਕ 8-10 ਕਿਲੋ ਵਾਲੀ ਮੱਝ ਤੇ ਜਦੋਂ ਕੋਈ ਝੋਟਾ ਲੱਗਦਾ, ਚਾਹੇ ਉਹ ਕੋਈ ਵੀ ਹੋਵੇ, ਨਾਮ ਕੋਈ ਵੀ ਝੋਟਾ ਹੋਵੇ, 8 ਕਿਲੋ ਵਾਲੀ ਮੱਝ ਤੇ ਲੱਗਦਾ, 10 ਕਿਲੋ ਵਾਲੀ ਚੋਂ 15 ਕਿਲੋ ਵਾਲਾ ਬੱਚਾ ਕੱਢਦਾ ਨਾ, ਤਾਂ ਉਹ ਝੋਟਾ ਸਹੀ ਮੰਨਿਆ ਜਾਂਦਾ।
ਹੂੰ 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 ਬਿਲਕੁਲ ਬਿਲਕੁਲ।
ਫਿਰ ਇੱਕ ਝੋਟੀ ਨਹੀਂ ਵੀ ਇਹ ਨਹੀਂ ਵੀ 20 ਕਿਲੋ ਵਾਲੀ ਮੱਝ ਤੇ ਲੱਗ ਗਿਆ ਤੇ ਉਹਦੇ ਵਿੱਚੋਂ ਬੱਚਾ ਚੰਗਾ ਆ ਗਿਆ, ਨਹੀਂ, ਇੱਕ ਝੋਟੀ ਨਹੀਂ, ਘੱਟੋ ਘੱਟ 5-7 ਝੋਟੀਆਂ ਵੇਖੀਆਂ ਹੁਣ।
ਹੂੰ ਹੂੰ
ਮੇਰੇ ਹਿਸਾਬ ਨਾਲ Diamond ਝੋਟੀ, Diamond ਜਿਹੜਾ ਝੋਟਾ, ਇਹਦੀਆਂ ਕਾਫੀ ਝੋਟੀਆਂ ਮੈਂ ਆਪ ਦੇਖ ਲਈਆਂ, 4 ਕੁ ਮੇਰੀ ਨਿਗਾਹ 'ਚ, 5 ਮੈਂ ਦੇਖ ਲਈਆਂ ਹਨਾ।
ਬਿਲਕੁਲ ਬਿਲਕੁਲ
ਰਫੀਦਾ ਝੋਟੀ ਆ ਬਾਈ ਰਸਾਲ ਸਿੰਘ ਦਿਓਲ ਕੋਲੇ, ਇੱਕ ਵਾਰੀ ਵੇਖੀਏ ਤੇ ਮੁੰਡੇ ਵਿਆਹੇ ਜਿੰਨਾ ਚਾਅ ਚੜ ਜਾਂਦਾ ਉਹਨੂੰ, ਠੀਕ ਨਹੀਂ, ਬਹੁਤ ਖੁਸ਼ੀ ਹੁੰਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਮੰਨ ਲਓ ਜਿਹੜੇ ਬਰੀਡਿੰਗ ਤੇ ਕੰਮ ਕੀਤਾ, ਜਿਨ੍ਹਾਂ ਨੇ ਮੰਨ ਲਓ ਦਾੜੀਆਂ ਕਾਲੀਆਂ ਤੋਂ ਚਿੱਟੀਆਂ ਹੋ ਗਈਆਂ ਨਾ, ਐਵੇਂ ਨਹੀਂ ਹੋ ਗਈਆਂ, ਮਿਹਨਤ ਕਰਦੇ ਆ।
ਸਹੀ ਆ। ਹੂੰ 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 ਮਿਹਨਤ ਕੀਤੀ ਹੈ, ਬਿਲਕੁਲ।
ਮੈਨੂੰ ਫੀਲਡ ਦੇ ਵਿੱਚ 10 ਸਾਲ ਹੋ ਗਏ ਨੀਲੀ ਤੇ ਕੰਮ ਕਰਦੇ ਨੂੰ, ਘਰ ਘਰ niliravi ਕੱਟੀ ਪਹੁੰਚਾ ਤੀ।
ਹੂੰ ਹੂੰ
ਮੈਨੂੰ ਬਥੇਰੇ ਕਹਿੰਦੇ ਆ ਕਿ ਸਾਨੂੰ ਮੰਨ ਲਓ ਨਿਸ਼ਾਨੀਆਂ ਪੂਰੀਆਂ, ਮੈਂ ਕਹਿੰਦਾ ਹੁੰਦਾ ਵੀ ਨਿਸ਼ਾਨੀਆਂ ਵਾਲਾ ਕੰਮ ਮੈਂ ਛੱਡਤਾ।
ਮੈਂ ਤਾਂ ਇੱਧਰ ਨੂੰ ਆ ਗਿਆ, ਮੈਨੂੰ ਤੇ ਬਸ ਇਹ ਚੀਜ਼ ਨਾਲ ਮਤਲਬ ਵੀ ਦੁੱਧ ਲੈ ਆਓ, ਨਿਸ਼ਾਨੀਆਂ ਜਿਹੋ ਜਿਹੀਆਂ ਮਰਜ਼ੀਆਂ ਪੈਦਾ ਕਰ ਲਾਂਗੇ।
ਬਿਲਕੁਲ ਜੀ।
ਸੀਮਨ ਉਸ ਝੋਟੇ ਦਾ ਵਰਤੋ ਜਿਹਦੀ ਤੁਸੀਂ ਘੱਟ ਤੋਂ ਘੱਟ ਉਹਦੀ ਭੈਣ, ਉਹਦੀ ਧੀ ਆਪਦੇ ਅੱਖੀਂ ਵੇਖ ਲਈ ਆ।
ਹੂੰ।
ਪ੍ਰੋਪਰ ਮਾਰਕਿੰਗ ਆਵੇ ਨਾ ਆਵੇ ਉਹ ਚੀਜ਼ ਮੈਟਰ ਨਹੀਂ ਕਰਦੀ, ਬੋਡੀ ਸਟਰਕਚਰ ਨੂੰ ਪਹਿਲ ਦਿਓ। ਕੁਛ ਮੇਰੀ ਜਿਹੜੇ ਮੇਰੇ ਭਰਾ ਮੇਲੇ ਲਾ ਰਹੇ ਆ, ਕੁਛ ਵੀ ਜਿਵੇਂ ਵੀ ਲੱਗ ਰਹੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੇ ਅਗਲੇ ਦੋ ਪੈਰ ਮੰਨ ਲਓ ਵਾਈਟ, ਇਹਨਾਂ ਨੂੰ ਮੰਨ ਲਓ ਕੋਮਨ ਕੀਤਾ ਜਾਵੇ ਵੀ ਉਹ ਕੋਈ ਦੋ ਪੈਰ ਵਾਈਟ ਪਿਛਲਿਆਂ ਤੇ ਵੀ ਕੰਪੀਟੀਸ਼ਨ 'ਚ buffalo ਜਾ ਸਕਦੀ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਮਿਲਕਿੰਗ ਦੇ ਵਿੱਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਆਪਣਾ ਮੰਨ ਲਓ ਲਹਿੰਦੇ ਪੰਜਾਬ ਦੇ ਬਰਾਬਰ ਆਪਾਂ ਪਹੁੰਚ ਜਾਂਗੇ।
ਬਿਲਕੁਲ ਜੀ।
ਜਿੰਨਾ ਚਿਰ ਆਪਾਂ ਮੰਨ ਲਓ ਨਿਸ਼ਾਨੀਆਂ ਦੇ ਚੱਕਰ 'ਤੇ ਫਿਰਦੇ ਆ, ਉਹਨਾਂ ਟਾਈਮ ਜਿਹੜੀ ਚੰਗੀ ਮੱਝ ਹੁੰਦੀ ਆ, ਜਿਹੜੇ ਬੰਦੇ ਨੇ ਮਿਹਨਤ ਕੀਤੀ ਹੁੰਦੀ ਆ 22 22 23 23 ਕਿੱਲੋ ਵਾਲੀ, ਉਹ ਘਰੇ ਰਹਿ ਜਾਂਦੀ ਆ।
ਹੂੰ
16 ਕਿੱਲੋ ਵਾਲਾ ਮੰਨ ਲਓ 18 ਕਿੱਲੋ ਵਾਲਾ ਜਾ ਕੇ ਕੰਪੀਟੀਸ਼ਨ ਜਿੱਤ ਜਾਂਦਾ ਆ, ਉਹਦੇ ਵਿੱਚ ਥੋੜ੍ਹਾ ਜਿਹਾ ਫੀਲ ਹੁੰਦਾ ਸਾਹਮਣ ਵਾਲੇ ਨੂੰ, ਉਹ ਕਈ ਵਾਰੀ ਦਿਲ ਟੁੱਟ ਜਾਂਦਾ।
ਹੂੰ ਹੂੰ।
ਜਦੋਂ ਆਸ਼ਾ ਹੁੰਦੀ ਹੈ ਇੱਕ ਪਹੂ ਤੇ, ਜਦੋਂ ਨਿਰਾਸ਼ਾ ਹੋ ਜੇ ਤੇ ਫਿਰ ਉਹ ਆ ਕੇ ਜੀ ਨਹੀਂ ਕਰਦਾ ਬੰਦੇ ਦਾ। ਸੋ ਇਸ ਕਰਕੇ ਮੈਂ ਸਾਰੇ ਬਾਈ ਡਾਕਟਰ ਸਾਹਿਬਾਨ ਦੇ ਪਰਿਵਾਰ ਨੂੰ ਵਧਾਈਆਂ ਦਿੰਦਾ ਕਿ ਜਿਨ੍ਹਾਂ ਦੇ ਝੋਟੇ ਨੇ ਨਾਮ ਰੋਸ਼ਨ ਕੀਤਾ।
ਬਿਲਕੁਲ ਜੀ। ਹੂੰ ਹੂੰ।
ਜਿਹੜੇ ਵੀਰਾਂ ਨੇ ਵੇਚਿਆ, ਚੰਗੀ ਇਨਕਮ ਤੇ ਵੇਚਿਆ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਜਿਹੜੇ ਵੀਰ ਨੇ ਗੁਜਰਾਤ ਤੋਂ ਲਈ ਆ, ਇਹ ਝੋਟੀ ਜਾਣੀ ਆ, ਸੋ ਉਹਨੂੰ ਵੀ ਮੇਰੇ ਵੱਲੋਂ, ਮੇਰੇ YouTube channel ਵੱਲੋਂ, ਨਿਊਜ਼ ਰਾਜ ਫਾਰਮ ਵੱਲੋਂ ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਵਧਾਈਆਂ ਵੀਰ। ਉਮੀਦ ਕਰਦਾ ਕਿ ਚੰਗਾ ਕੰਮ ਕਰਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇੱਕ ਪਾਸੇ ਆਪਾਂ ਸਮਾਪਤੀ ਕਰ ਦੇਣੀ ਆ ਜੀ ਹੁਣ, ਤੇ ਸਰਪੰਚ ਗੁਰਦੇਵ ਸਿੰਘ ਹੁਣੀ ਆਪਣੇ ਬਿਲਕੁਲ ਨਾਲ। ਸੋ ਪਹਿਲਾਂ ਤਾਂ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਵੀ ਤੁਹਾਡੇ ਹੱਥ ਚੀਜ਼ ਆਈ ਤੇ ਬਿਲਕੁਲ ਇੱਕ ਪ੍ਰੇਮ ਪਿਆਰ ਵਾਲੇ ਵੀਰ ਦੇ ਕੋਲ ਗਈ ਹੈ ਚੀਜ਼। ਤੇ ਗਾਂਹ ਬਾਕੀ ਤੁਸੀਂ ਅੰਡਰ ਜਿਹੜਾ ਕੰਮ ਕਰਦੇ ਰਹਿਣਾ, ਉਹਨਾਂ ਨੂੰ ਵੀਰਾਂ ਨੇ ਵੀ ਕੋਈ ਸਲਾਹ ਮਸ਼ਵਰਾ ਲੈਂਦੇ ਰਹਿਣਾ, ਬਾਕੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਗਾਈਡ ਕਰਨਾ ਤੁਹਾਡਾ ਫਰਜ਼ ਬਣਦਾ, ਤੇ ਜ਼ਰੂਰ ਗਾਈਡ ਕਰਦੇ ਰਹੋ ਵੀ niliravi ਦੇ ਵਿੱਚ ਹੋਰ ਗਾਂਹ ਹੋਰ ਵਾਧਾ ਕਰ ਸਕਣ ਆਪਣੀ ਸਟੇਟ ਦੇ ਵਿੱਚ ਵੀ।
ਵੀਰ ਜੀ, ਉਹ ਵੀਰ ਨਾ ਇੱਕ ਨਹੀਂ ਅਨੇਕਾਂ ਹੀ ਜੁੜੇ ਹੋਏ ਨੇ।
ਹਾਂਜੀ। ਬਿਲਕੁਲ ਜੀ।
ਮੰਨ ਲਓ ਜਿੱਦਾਂ ਉਹ ਭਰਾ ਦੀ ਵੀ ਟੀਮ ਹੀ ਆ, ਉਹਨਾਂ ਦੇ ਸਾਨੂੰ ਫੋਨ ਆਉਂਦੇ ਰਹਿੰਦੇ ਆ, ਪਰ ਸਾਡੇ ਕੋਲ ਉਹ ਕੰਮ ਨਹੀਂ ਹੈਗਾ ਵੀ ਅਸੀਂ ਮੰਨ ਲਓ ਇੱਥੋਂ ਲੈ ਕੇ ਖਰੀਦ ਕੇ ਭੇਜ ਦਈਏ।
ਜੀ। ਜੀ। ਜੀ।
ਉਹ ਤਾਂ ਸਾਡਾ ਪਿਆਰ ਸੀ ਅਤੇ ਉਹਨਾਂ ਨੂੰ ਨਾ ਹੀ ਨਹੀਂ ਕਰ ਸਕੇ।
ਬਿਲਕੁਲ। ਬਿਲਕੁਲ ਜੀ।
ਇਸ ਕਰਕੇ ਚਲੋ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਭਰਾਓ, ਜਿਹਨੇ ਵੀ ਕਿਸੇ ਨੇ ਬਾਹਰ ਭੇਜਣਾ ਨਾ ਕਿਸੇ ਨੂੰ ਵੀਰ ਨੂੰ, ਇਹੋ ਜਿਹੀ ਇਮੇਜ ਬਣਾ ਕੇ ਭੇਜੋ ਵੀ ਉਹ ਤੁਹਾਨੂੰ ਯਾਦ ਕਰਨ ਅਤੇ ਕਿਸੇ ਭਰਾ ਨਾਲ ਫਰਾਡ ਨਾ ਹੋਵੇ।
ਹਾਂਜੀ ਹਾਂਜੀ। ਹੂੰ। ਸਹੀ ਹੈ। ਬਿਲਕੁਲ ਜੀ।
ਬਸ ਅਸੀਂ ਤਾਂ ਇਹੋ ਕਹਾਂਗੇ ਵੀ ਜਿਹਨੇ ਭੇਜਣੀ ਹੈ ਮੇਰੇ ਵੀਰ, ਫਰਾਡ ਨਾ ਕਿਸੇ ਨਾਲ ਕਰਿਓ, ਵੀ ਆਪਣਾ ਨਾਂ ਨਾ ਪੰਜਾਬ ਦਾ ਬਦਨਾਮ ਹੋ ਜੇ ਕਿਤੇ।
ਹੂੰ। ਬਿਲਕੁਲ ਜੀ, ਬਿਲਕੁਲ। ਕਿਉਂਕਿ ਇੱਕ ਖਾਸ niliravi ਦੇ ਉੱਪਰ ਕੋਈ ਫਰਾਡ ਨਾ ਹੋਵੇ।
ਹਾਂਜੀ ਹਾਂਜੀ।
ਵੀ ਇੱਕ ਡਾਕਟਰ ਸਾਹਿਬ ਵੀ ਚਲੋ ਇਸ ਗੱਲ ਨਾਲ ਐਗਰੀ ਹੋਣਗੇ ਵੀ ਡਾਕਟਰ ਸਾਹਿਬ ਕਈ ਵਾਰਾਂ ਬੰਦਾ ਆਪਦੀ ਚੀਜ਼ ਵੇਚਣ ਨੂੰ ਮਤਲਬ ਕਿਸੇ ਦਾ ਨਾਮ ਲੈ ਕੇ ਵੀ ਵੇਚੀ ਜਾਂਦੇ ਆ, ਵੀ ਗਾਂਹ ਵੀ ਕਿਸੇ ਸਟੇਟ ਦਾ ਬੰਦੇ ਦਾ ਵੀ ਇੱਕ ਮਨ ਬੱਝਾ ਹੁੰਦਾ ਵੀ ਯਾਰ ਵੀ ਇਹ ਆਹ ਮਾਲੀ ਦੀ ਕਹਿ ਰਿਹਾ, ਆਹ ਮਾਲੀ ਦੀ ਕਹਿ ਰਿਹਾ, ਕਿ ਇਮੇਜ ਖਰਾਬ ਹੁੰਦੀ ਉਹ ਚੀਜ਼ ਦੀ, ਵੀ ਕੱਲ੍ਹ ਨੂੰ ਜਾ ਕੇ ਉਸ ਮਤਲਬ ਕਿ 5 7 8 ਕਿਲੋ ਦੀ ਚੀਜ਼ ਖੜ੍ਹ ਜਾਵੇ, ਪਤਾ ਵੀ ਜਿਹੜੀ ਬਰੀਡ ਵਾਲੀ ਚੀਜ਼ ਆ ਉਹਦਾ ਚੰਗੇ ਬਰੀਡਰ ਮਾਲੀ ਦਾ ਨਾਮ ਲੈ ਕੇ ਬੰਦਾ ਸੇਲ ਕਰਦਾ ਪਿਆ, ਤੇ ਉਹ ਚੀਜ਼ ਫਿਰ ਅੱਗੇ ਵਕਾਰ ਖਰਾਬ ਕਰਦੀ ਆਊਟ ਆਫ ਸਟੇਟ ਕੋਈ ਵੀਰ ਭੈਣ ਭਰਾ ਆਪਣਾ ਕੋਈ ਸੱਜਣ ਜੁੜਿਆ, ਤੇ ਕਿੰਨਾ ਕੁ ਮਨ ਦੇ ਵਿੱਚ ਪ੍ਰੇਮ ਚਾਹਤ ਹੁੰਦੀ ਹੁੰਦੀ ਵੀ ਯਾਰ ਕੋਈ niliravi ਨਸਲ ਆਪਾਂ ਖਰੀਦ ਕੇ ਤੇ ਕੱਲ੍ਹ ਨੂੰ ਜਦੋਂ ਕੱਟੀ ਚਾਹੇ ਕੱਟਾ ਉਹ ਉੱਦਾਂ ਦਾ ਰਿਜ਼ਲਟ ਨਹੀਂ ਦਿੰਦਾ, ਫਿਰ ਮਨ ਵੀ ਟੁੱਟਦਾ ਬੰਦੇ ਦਾ।
ਜੀ। ਜੀ
ਤਾਂ ਮੈਨੂੰ ਲੱਗਦਾ ਵੀ ਸਹੀ ਜਾਣਕਾਰੀ ਪ੍ਰੋਪਰ ਗਾਈਡ ਕਰਕੇ ਬੰਦੇ ਨੂੰ ਚੀਜ਼ ਦਿੱਤੀ ਜਾਵੇ।
ਬਿਲਕੁਲ
ਜੇ ਸਿੰਪਲ ਮਾਲੀ ਦਾ ਚਾਹੇ niliravi ਦੀ ਕੱਟੀ ਝੋਟੀ ਉਹਨੂੰ ਸਿੰਪਲ ਕਹਿ ਕੇ ਦਿੱਤਾ ਜਾਵੇ, ਚਾਹੇ ਉਹ 8 10 11 ਲੀਟਰ ਚੋਲੇ ਉਹਨੂੰ ਇੱਕ ਸੈਟੀਸਫਾਈ ਹੋਊਗਾ ਵੀ ਚਲੋ ਕੋਈ ਗੱਲ ਨਹੀਂ, ਇੱਥੇ ਮੈਨੂੰ ਟਿਕਣਾ ਪੈਣਾ ਹੀ ਹੈ, ਕਿਉਂਕਿ ਇਹ ਕਿਹੜਾ ਮਾਲੀ ਕੇ ਚੰਗੇ ਦੀ ਦੱਸੀ ਸੀ, ਇੱਕ ਬਰੀਡ ਇੱਕ ਮੂੰਹ ਰੰਗ ਢੰਗ ਵੇਖ ਕੇ ਮੈਂ ਚੀਜ਼ ਖਰੀਦ ਲਈ ਆ।
ਜੀ।
ਤੇ ਇਹ ਚੀਜ਼ ਬਾਰੇ ਤੁਸੀਂ ਆਪਣੇ ਦੋ ਸ਼ਬਦ ਭੈਣ ਭਰਾਵਾਂ ਨੂੰ ਜ਼ਰੂਰ ਕਹੋ ਵੀ।
ਸਰ ਜੀ ਬੇਨਤੀ ਇਸ ਤਰ੍ਹਾਂ ਵੀ ਜਿਹੜਾ ਪੈਸਾ ਕਮਾਉਣਾ ਕਿਹਦੇ ਪਿੱਛੇ ਕਮਾਉਣਾ? ਬੱਚਿਆਂ ਪਿੱਛੇ ਕਮਾਉਣਾ।
ਹਾਂ ਬਿਲਕੁਲ ਜੀ, ਹਾਂਜੀ, ਬਸ ਬਸ
ਝੂਠ ਬੋਲ ਕੇ ਕਮਾ ਲਾਂਗੇ ਉਹਦੀ ਕੋਈ ਬੁਨਿਆਦ ਨਹੀਂ ਹੈਗੀ। ਸੱਚ ਬੋਲ ਕੇ ਕਮਾ ਲਾਂਗੇ ਤੇ ਜਿਹੜਾ 10,000 ਨੂੰ ਲੱਖ ਵਰਗਾ, ਤੇ ਝੂਠ ਬੋਲ ਕੇ ਲੱਖ ਜਿਹੜਾ ਉਹ 10,000 ਵਰਗਾ।
ਲੱਖ ਵਰਗਾ 10,000 ਵਰਗਾ, ਸਾਰੇ ਸਮਝਦਾਰ ਹੈ ਜੀ, ਬਿਲਕੁਲ ਸਾਰੇ ਸਮਝਦਾਰ।
ਅੱਗੋਂ ਮੇਰੇ ਭੈਣ ਭਰਾ ਆਪੇ ਗੁਣਾ ਕਟੋ ਕਰ ਲੈਣੀ।
ਸੋ ਦੋਸਤੋ ਜਿੰਨੇ ਆਪਣੇ ਸੱਜਣ ਜੁੜੇ ਸੀ ਅੱਜ ਤੇ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਜਿਨ੍ਹਾਂ ਵੀਰਾਂ ਦੁਆਰਾ ਭੁਪਿੰਦਰ ਸਿੰਘ ਵੀਰ ਹੋਣੀ ਬੂਹ ਹੋਣਾ ਦੁਆਰਾ ਜਿਹੜੀ ਦੋਸਤੋ ਮੱਝ ਵੇਚੀ ਗਈ ਆ, ਉਹਨਾਂ ਨੂੰ ਵੀ ਵਧਾਈਆਂ ਦਿੰਦੇ ਹਾਂ ਦੋਸਤੋ। ਅੱਗੇ ਗਾਂਹ ਦੀਆਂ ਤੁਰਦੀ ਤੁਰਦੀ ਬਰੀਡ ਜਿਹੜੀ ਆ ਗੁਜਰਾਤ ਵਿੱਚ ਚਲੀ ਗਈ ਆ, ਉਹਨਾਂ ਦੇ ਘਰ ਦੀ ਜੰਮੀ ਪਲੀ। ਸੋ ਸਾਰੇ ਸੱਜਣਾ ਦਾ ਜਿੰਨੇ ਵੀਰ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਤੇ ਨਾਲ ਦੀ ਨਾਲ ਸਰਪੰਚ ਸਾਹਿਬ ਨਵੇਂ ਸਾਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ ਲੱਖ ਲੱਖ।
ਮੇਰੇ ਵੀਰ ਜੀ, ਤੁਹਾਨੂੰ ਵੀ ਮੁਬਾਰਕਾਂ ਤੇ ਜਿੰਨੇ ਵੀ ਭਰਾ ਤੁਹਾਡਾ ਚੈਨਲ ਵੇਖ ਰਹੇ ਆ, ਸਾਰਿਆਂ ਨੂੰ ਹੀ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਜੀ।
ਹਾਂਜੀ ਬਿਲਕੁਲ ਜੀ। ਤੇ ਡਾਕਟਰ ਸਾਹਿਬ ਜੀ ਤੁਹਾਨੂੰ ਵੀ ਸਾਰੇ ਪਰਿਵਾਰ ਨੂੰ ਜੀ।
ਮੁਬਾਰਕਾਂ ਜੀ ਸਾਰੇ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਮੁਬਾਰਕਾਂ ਜੀ ਨਵੇਂ ਸਾਲ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਕੀ ਦੋਸਤੋ ਜਿੰਨੇ ਵੀ ਆਪਣੇ ਨਾਲ ਵੀਰ ਆ ਜੁੜੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਆਪਣੇ ਆਪਣੇ ਬਿਲਕੁਲ ਜਿੰਨਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਘਰ, ਤੇ ਵੀਰ ਭੁਪਿੰਦਰ ਸਿੰਘ ਇੱਕ ਪਾਸੇ ਆ, ਤੇ ਵੈਸੇ ਵਪਾਰੀ ਵੀ ਇਸ ਨੂੰ ਇਹਨੂੰ ਆਉਂਦੇ ਆ ਵੀ ਪ੍ਰੇਮ ਦੇ ਨਾਲ ਵਪਾਰੀ, ਕਿਉਂਕਿ ਵਪਾਰ ਵੀ ਕਰਦਾ, ਪਰ ਦੋਸਤੋ ਜਿਹੜਾ ਇੱਕ ਨਸਲ ਬਰੀਡ ਦਾ ਕੰਮ ਵੀ ਆ, ਚੰਗੀਆਂ ਚੰਗੀਆਂ ਮੱਝਾਂ ਵੀਰ ਦੇ ਘਰੇ ਖੜੀਆਂ ਨੇ। ਸੋ ਮਿਹਰਬਾਨੀ ਡਾਕਟਰ ਸਾਹਿਬ, ਸਰਪੰਚ ਸਾਹਿਬ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ।